ਅਸੀਂ ਅੱਜ ਵੀਡੀਓ ਬਣਾਈ ਆ। ਜਦੋਂ ਦੋ ਐਸਡੀਐਮ ਸਾਹਿਬਾਨ, ਐਸਪੀ ਸਾਹਿਬ, ਡੀਐਸਪੀ ਸਾਹਿਬ, ਜਦੋਂ ਇਹ ਸਾਨੂੰ ਕਾਗਜ਼ ਦਿੱਤਾ, ਉੱਥੇ ਵੀਡੀਓਗ੍ਰਾਫੀ ਕੀਤੀ।
ਹੋਰ ਬਾਈ ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ ਭਰਾ। ਕਿ ਜਿਵੇਂ ਬਾਈ ਅੱਜ ਫੇਰ ਮੁੱਦਾ ਉਹੀ ਉੱਠਿਆ ਵਾ, ਜਿਵੇਂ ਜ਼ਮੀਨਾਂ ਨੂੰ ਲੈ ਕੇ ਆਪਣੇ ਜਿਹੜਾ ਹੁਣ ਆਹ ਜੰਮੂ ਕਟੜਾ ਹਾਈਵੇ ਲੰਘਣਾ ਸੀਗਾ ਆਪਣੇ ਇੱਥੋਂ ਲੰਘਿਆ ਵਾ, ਤੁਹਾਨੂੰ ਪਤਾ ਹੀ ਆ ਸਾਰੇ ਦਾ, ਕਿਉਂਕਿ ਸਾਰੇ ਭਾਰਤਮਾਲਾ ਰੋਡ ਇਹ ਚੱਲ ਰਹੇ ਆ। ਤੇ ਇਹਦੇ ਵਿੱਚ ਬਾਈ ਇਹਨਾਂ ਨੇ ਹਲੇ ਤੱਕ ਸਰਕਾਰ ਨੇ ਪੈਸੇ ਦਿੱਤੇ ਨਹੀਂ, ਜ਼ਮੀਨਾਂ ਤੇ ਕਰੀ ਜਾਂਦੇ ਆ ਕਬਜ਼ੇ। ਤੇ ਜਿਵੇਂ ਜਾਂ ਤਾਂ ਬਈ ਪੈਸੇ ਦਿੱਤੇ ਹੋਣ ਫੇਰ ਤਾਂ ਆਪਾਂ ਮੰਨੀਏ ਕਿ ਠੀਕ ਆ ਕਿ ਬੰਦਿਆਂ ਨੂੰ ਮਿਲਦੇ, ਕਬਜ਼ੇ ਕਰ ਲਿਆ, ਜ਼ਮੀਨਾਂ ਰੋਕੀਆਂ ਖੜੀਆਂ ਵਾ ਜਿੰਨੀਆਂ ਵੀ ਹੈਗੀਆਂ, ਪਰ ਹਲੇ ਇਹਨਾਂ ਤੇ ਕੋਈ ਵੀ ਜਿਵੇਂ ਆਪਾਂ ਨੂੰ ਪੈਸੇ ਨਹੀਂ ਮਿਲੇ ਵੀਰੇ। ਆ ਸਾਡੇ ਆਪਦੇ ਰਹਿੰਦੇ ਆ ਜੇ ਕਹਿ ਦਈਏ, ਹੋਰ ਕਿਸੇ ਦੀ ਗੱਲ ਛੱਡੋ, ਆਪਾਂ ਆਪਣੇ ਵੀ ਰਹਿੰਦੇ ਆ ਪੈਸੇ, ਹਲੇ ਤੱਕ ਆਪਾਂ ਨੂੰ ਮਿਲੇ ਨਹੀਂ। ਤੇ ਉਨੀ ਜ਼ਮੀਨ ਰੋਕੀ ਬੈਠੇ ਆ, ਉਹਦੀ ਆਪਣਾ ਜਿਵੇਂ ਅੱਗੇ ਆਪਾਂ ਖੇਤੀ ਆਮਦਨ ਆਉਣੀ ਸੀ ਉਹ ਰੁਕੀ ਹੋਈ ਆ। ਤੇ ਕਰ ਤਾਂ ਸਰਕਾਰ ਧੱਕਾ ਹੀ ਰਹੀ ਆ ਇਹਦੇ ਬਾਰੇ। ਹੁਣ ਆਹ ਦੇਖ ਲਓ ਅੱਜ ਫੇਰ ਪੁਲਿਸ ਫੋਰਸ ਆਈ ਆ ਇੱਥੇ, ਕਦੇ ਆਲੇ ਦੁਆਲੇ ਸਾਰੇ ਪੁਲਿਸ ਫੋਰਸ ਆਈ ਹੋਈ ਆ, ਧੱਕੇ ਨਾਲ ਕਬਜ਼ਾ ਲੈਣ ਨੂੰ ਆਏ ਹੋਏ ਆ। ਹੁਣ ਜੇ ਹੁਣ ਇਹਨਾਂ ਨੂੰ ਕਹਿੰਦੇ ਆ, ਉਹ ਕਹਿੰਦੇ ਉੱਤੇ ਗੱਲ ਕਰੋ। ਆਹ ਦੇਖ ਲਓ ਕਿੰਨੀ ਫੋਰਸ ਲੱਗੀ ਹੋਈ ਆ ਇੱਥੇ ਹਰੇਕ ਪਾਸੇ ਬਈ ਕਿਸਾਨ ਨਾਲ ਧੱਕਾ ਹੀ ਹੋ ਰਿਹਾ। ਹੁਣ ਦੇਖ ਲਓ ਵਿੱਚ ਹੀ ਆਹ ਚੌਵੀ ਹਜ਼ਾਰ ਏਕੜ ਵਾਲਾ ਵੀ ਆਪਣਾ ਮਸਲਾ ਚੱਲ ਰਿਹਾ, ਵਿੱਚ ਹੀ ਆਹ ਚੱਲ ਰਿਹਾ ਵਾ ਕਿ ਰੋਡ ਵਾਲਾ। ਤੇ ਲੋਕ ਫਿਰ ਕੰਮ ਕਰਨ ਆਪਦਾ ਕੀ ਆਹ ਧਰਨਿਆਂ ਤੇ ਰਹਿਣ। ਤੇ ਆਹ ਦੇਖ ਲਓ ਪਿੰਡ ਦਾ ਆਪਣੇ ਕਈ ਵੀਰਾਂ ਦੇ ਨਹੀਂ ਮਿਲੇ ਪੈਸੇ। ਤੇ ਆਹ ਦੇਖ ਲਓ ਬਈ ਹੁਣ ਕਿੰਨੀ ਫੋਰਸ ਖੜੀ ਆ। ਆਪਾਂ ਇਹ 'ਚ ਪੁਲਿਸ ਫੋਰਸ ਨੂੰ ਨਹੀਂ ਮਾੜਾ ਕਹਿੰਦੇ ਹੈਗੇ, ਕਿਉਂਕਿ ਉਹਨਾਂ ਦੀ ਤਾਂ ਜੋਬ ਆ, ਉਹਨਾਂ ਨੂੰ ਆਉਣਾ ਪੈਣਾ, ਸਰਕਾਰ ਦੇ ਆਦੇਸ਼ਾਂ 'ਤੇ ਪੁਲਿਸ ਫੋਰਸ ਨੇ ਚੱਲਣਾ ਵਾ। ਪਰ ਗੱਲ ਗਲਤ ਸਰਕਾਰਾਂ ਦੀ ਆ ਜਿਹੜੇ ਐ ਨਜਾਇਜ਼ ਧੱਕਾ ਕਰ ਰਹੇ ਆ। ਗੱਲ ਐ ਨਹੀਂ ਕਿ ਚਲੋ ਜ਼ਮੀਨਾਂ ਤੁਸੀਂ ਕੀਤੀਆਂ ਵਾ, ਰੋਡ ਕੱਢਿਆ ਵਾ, ਪਰ ਉਹਦੇ ਪ੍ਰੋਪਰ ਬਣਦੇ ਪੈਸੇ ਕਿਸਾਨ ਨੂੰ ਪਹਿਲਾਂ ਦਿਓ ਅਤੇ ਕੰਮ ਫੇਰ ਸ਼ੁਰੂ ਕਰੋ। ਅਤੇ ਕਿਸਾਨ ਮਗਰ ਮਗਰ ਤੁਹਾਡੇ ਤੁਰਿਆ ਫਿਰਦਾ ਪੈਸੇ ਲਈ ਆਪਦੇ ਲਈ, ਕਿਉਂਕਿ ਹੁਣ ਬਈ ਜ਼ਮੀਨਾਂ ਹੁਣ ਆਲੇ ਦੁਆਲੇ ਹੁਣ ਕਿੰਨਾ ਟਾਈਮ ਹੋ ਗਿਆ, ਸਾਲ ਹੋ ਗਿਆ, ਪੈਸੇ ਨਹੀਂ ਪ੍ਰੋਪਰ ਆਏ ਹੈਗੇ, ਸਾਲ ਤੋਂ ਵੀ ਵੱਧ ਹੋ ਗਿਆ, ਮਤਲਬ ਸਾਲ ਤੋਂ ਗੱਲ ਕਰਦੇ ਹਾਂ ਅਤੇ ਵੱਧ ਟਾਈਮ ਹੋ ਗਿਆ ਵਾ, ਅਤੇ ਲਾ ਲਓ ਆਪਾਂ ਨੂੰ ਪੈਸੇ ਨਹੀਂ ਮਿਲੇ ਹੈਗੇ। ਅਤੇ ਹੁਣ ਆਲੇ ਦੁਆਲੇ ਜ਼ਮੀਨਾਂ ਵੀ ਮਹਿੰਗੀਆਂ ਹੋ ਗਈਆਂ। ਜਦੋਂ ਜਦੋਂ ਬਈ ਅਲਾਟ ਹੋਈ ਉਦੋਂ ਆਪਦੀ ਜਾਣੀ
ਪੈਸੇ ਦੋ, ਇਹ ਕਬਜ਼ਾ ਲਓ, ਬਸ ਗੱਲ।
ਮੈਂ ਬਣਾਈ ਆ ਨਾ। ਲਓ ਵੀਰੇ ਦੇਖ ਲਓ ਇਕੱਠ ਹੋਇਆ ਹੋਇਆ ਆ, ਸਾਰੀਆਂ ਫੋਰਸ ਦੀਆਂ ਗੱਡੀਆਂ ਖੜੀਆਂ ਇੱਧਰ ਨੂੰ, ਤੁਸੀਂ ਦੇਖ ਸਕਦੇ ਹੋ ਕਾਫੀ ਭਾਰੀ ਫੋਰਸ ਆਈ ਹੋਈ ਆ। ਆ ਜੋ ਆਪਾਂ ਸੁਣਦੇ ਆ ਉੱਚ ਅਧਿਕਾਰੀਆਂ ਦੀ ਗੱਲ ਵੀ।
ਇਹ ਉਹਨੂੰ ਰੋਟੀ ਦਿਓ, ਲਿਖਤ ਦਵੋ ਕਿਸਾਨ ਵੀ ਜਿੰਨਾ ਚਿਰ ਪਟਿਆਲੇ ਤੋਂ ਪੈਸਾ ਪੂਰਾ ਕਿਸਾਨਾਂ ਨੂੰ ਪ੍ਰਾਪਤ ਨਹੀਂ ਕਰਾ ਕੇ ਦਿੰਦੇ, ਉਨਾ ਚਿਰ ਸੜਕ ਤੇ ਅਸੀਂ ਕੋਈ ਕੰਮ ਨਹੀਂ ਕਰਾਂਗੇ।
ਦੂਰ ਆ ਸਵੇਰ ਦਾ ਮੈਂ ਤਾਂ ਘਰੇ ਰੋਟੀ
ਵੀ ਕਬਜ਼ੇ ਆ ਜਿਹੜੇ ਜਿੱਥੇ ਤੁਹਾਡੇ ਹੈਗੇ ਨੇ ਬਰਕਰਾਰ, ਜੇ ਕਿਤੇ ਰਹਿੰਦਾ ਕਰ ਵੀ ਸਕਦੇ ਹੋ। ਜਿਹਨੂੰ ਪੈਸਾ ਜੀ ਜਮੇ ਨਹੀਂ ਦਿੱਤਾ ਹੈਗਾ, ਉਹ ਕਬਜ਼ੇ ਉਵੇਂ ਉਹਦੇ ਜ਼ਿਮੀਂਦਾਰ ਦੇ ਰਹਿਣਗੇ। ਨਹੀਂ, ਤੁਸੀਂ ਨਹੀਂ ਦੇਣਾ, ਐਸਡੀਐਮ ਸਾਹਿਬ ਨੇ ਦੇਣਾ। ਜਿਹੜਾ ਇਹਨਾਂ ਦਾ ਠੇਕੇਦਾਰ ਮਸ਼ੀਨਾਂ ਲਈ ਫਿਰਦਾ, ਉਹ ਠੇਕੇਦਾਰ ਤੋਂ ਲਿਖਾ ਕੇ ਦਿਓ ਵੀ ਠੇਕੇਦਾਰ ਕੰਮ ਨਹੀਂ ਕਰੂਗਾ। ਹੋਰ
ਵੀਰ ਜੀ, ਠੇਕੇਦਾਰ ਤੋਂ ਮੇਰਾ ਲਿਖਾਇਆ ਹੋਇਆ, ਦੇਖ ਲਓ।
ਪੇਮੈਂਟ ਨਹੀਂ ਕੀਤੀ, ਉਹ ਵੀ ਕਬਜ਼ਾ ਕਰੀ ਫਿਰਦੇ।
ਇੱਕ ਮਿੰਟ ਜੀ, ਆਹ ਠੇਕੇਦਾਰ ਤੋਂ ਮੈਨੂੰ ਵੀਹ ਸੌ ਤੇਈ ਚ ਨਾ ਐਸਡੀਐਮ ਰਜਨੀਸ਼ ਅਰੋੜਾ ਜੀ ਲਿਖਾ ਕੇ ਦੇ ਗਏ ਵੀ ਸਾਨੂੰ ਰਾਹ ਦੇ ਦੇ ਇੱਥੋਂ ਦੀ, ਸਾਨੂੰ ਉੱਧਰ ਦੀ ਜਾਣਾ ਔਖਾ, ਵੀ ਤੈਨੂੰ ਸੱਠ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿਆ ਕਰਾਂਗੇ। ਪਹਿਲਾਂ ਸੱਠ ਹਜ਼ਾਰ ਮੈਨੂੰ ਦੇਤਾ, ਉਸ ਤੋਂ ਬਾਅਦ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮੈਂ ਫੋਨ ਕਰ ਕਰ ਥੱਕਿਆ ਪਿਆ, ਮੈਨੂੰ ਕਿਸੇ ਨੇ ਦਿੱਤਾ ਨਹੀਂ।
ਤੁਸੀਂ ਫੜ ਲਿਆ ਜੀ ਸਾਹਿਬ, ਜਿਹੜੀ ਗੱਲ ਅਸੀਂ ਸਵੇਰ ਤੋਂ ਕਹਿੰਦੇ ਆ ਵੀ ਇਹਨਾਂ ਦਾ ਇਤਬਾਰ ਨਹੀਂ, ਇਹ ਬਿੰਦੇ ਬਿੰਦੇ
ਵਿਸ਼ਵਾਸ ਬਿਲਕੁਲ ਨਹੀਂ ਜੀ ਕਰਨਾ, ਵਿਸ਼ਵਾਸ ਯੋਗ ਤਾਂ ਹੈ
ਆਹ ਦੇਖੋ ਨਾ ਮੁੰਡਾ ਖੜਾ, ਰਾਤ ਨੂੰ ਕਬਜ਼ਾ ਕਰਦੇ ਕੋਈ ਰਾਤ ਨੂੰ।
ਆਪਣੇ ਸਾਰੇ ਹੀ ਇੱਧਰ ਹੋਇਆ।
ਆਹ ਦੇਖੋ, ਆਹ ਤੁਹਾਡੇ ਬੰਦੇ ਦੇ ਏਕੇ ਛੇ ਨਾਲ ਜਿਹੜਾ ਐਸਡੀਐਮ ਰਜਨੀਸ਼ ਅਰੋੜਾ ਜੀ ਦਾ ਮੈਂ ਨੰਬਰ ਦਿੰਦਾ, ਉਹਨੂੰ ਫੋਨ ਲਾ ਕੇ ਪੁੱਛੋ।
ਗੈਂਗਸਟਰ ਨਹੀਂ ਕਰਦੇ।
ਅੱਜ ਵੀਡੀਓ ਬਣਾਈ ਆ, ਜਦੋਂ ਦੋ ਐਸਡੀਐਮ ਸਾਹਿਬਾਨ, ਐਸਪੀ ਸਾਹਿਬ, ਡੀਐਸਪੀ ਸਾਹਿਬ, ਜਦੋਂ ਇਹ ਸਾਨੂੰ ਕਾਗਜ਼ ਦਿੱਤਾ, ਉੱਥੇ ਵੀਡੀਓਗ੍ਰਾਫੀ ਕੀਤੀ ਵੀ ਜੇ ਤੁਸੀਂ ਫੇਰ ਵੀ ਮੁਨਕਰ ਹੋ ਜਾਂਦੇ ਹੋ, ਅਸੀਂ ਰੋਡ ਬੰਦ ਹੀ ਨਹੀਂ ਦੇਣਾ ਜੇ।
ਸਾਰੇ ਕਰੀ ਜਾਂਦੇ ਪੰਜਾਬ ਜਾ ਕੇ ਹਰੇਕ ਖਰੀਦ ਸਕਦਾ।
ਨਹੀਂ ਚੱਲਣਾ ਫਿਰ।
ਕੋਈ ਇਹਨਾਂ ਦੀ ਜੇ ਪਾਲਿਆਂ ਨਾਲ ਵੀ ਗੱਲ ਕਰ ਲਓ, ਕੱਲ ਨੂੰ ਫੇਰ ਭੱਜੇ ਆਉਣਗੇ ਆਵਾਂਗੇ।
ਕੀ ਨਾ?
ਆਪਣੀ ਤੇਰੇ ਤੁਹਾਡੇ ਵਾਲੀ ਇੱਧਰਲੀ।
ਉਹੀ ਕਹਿੰਦੇ ਆ, ਉਹੀ ਦੱਸਿਆ ਉਹਨਾਂ ਨੂੰ, ਕਹਿ ਤਾਂ ਦਿੱਤਾ ਉਹਨਾਂ ਨੂੰ, ਕਹਿ ਦਿੱਤਾ ਉਹਨਾਂ ਨੂੰ। ਤੁਸੀਂ ਪੈਸੇ
ਜਿੱਤੇ ਵੀ ਨਹੀਂ ਜਿੱਤੇ ਵੀ ਪੈਸੇ ਨਹੀਂ ਦਿੱਤੇ, ਸਾਰੇ ਰੋਕੋ।
ਅਸੀਂ ਤਾਂ ਕਹਿੰਦੇ ਪੈਸੇ ਪਾਓ, ਜਿਹੜੀ ਇਹ ਬੱਟਾਂ ਅਸੀਂ ਆਪ ਪਾ ਦਿੰਦੇ ਆ, ਆਹ ਬੱਟ ਪਾਉਣ ਨੂੰ ਤਿਆਰ ਆ ਅਸੀਂ ਤਾਂ।
ਤੁਸੀਂ ਆ ਜਿਓ।
ਨਹੀਂ, ਬਹਿਸ ਵਾਲੀ ਕੋਈ ਗੱਲ ਹੀ ਨਹੀਂ। ਪੈਸੇ ਦਿਓ, ਗੱਜ ਫੜਵਾਓ, ਸਿੱਧੀ ਗੱਲ ਆ। ਪੈਸਾ ਨਹੀਂ ਦੇਣਾ, ਇੱਕ ਇੰਚ ਨਹੀਂ ਜ਼ਮੀਨ ਦੇਣੀ।
ਕੋਟ ਵਾਲਾ ਕੋਈ ਚੱਕਰ ਹੀ ਨਹੀਂ ਨਾ ਸਾਨੂੰ ਇਹਨਾਂ ਦਾ ਕੋਟਾ ਤਾਂ ਹੈਗਾ।
ਆ ਇੰਨਾ ਖਰਚ ਜਿਹੜਾ ਸਰਕਾਰ ਦਾ ਹੋ ਰਿਹਾ ਫੋਰਸ ਤੇ, ਇਹ ਫਾਹੇ ਲਾਹੇ ਨੇ, ਤੜਕੇ ਚਾਰ ਵਜੇ ਤੋਰ ਲੈਂਦੇ ਇਹਨਾਂ ਨੂੰ। ਇਹ ਖਰਚਾ ਪੈਂਦਾ ਹੀ ਹੈ ਨਾ, ਇਹ ਵੀ ਖਰਚਾ ਸਾਡੇ ਤੇ ਹੀ ਪੈਂਦਾ।
ਉਹ ਕਿਸੇ ਦੀ ਲੋੜ ਵੀ ਨਾ ਪਵੇ, ਜਮਾ ਕਿਸੇ ਦੀ ਲੋੜ ਹੀ ਨਹੀਂ ਯਾਰ, ਕਿਸੇ ਬੰਦੇ ਦੀ ਲੋੜ ਨਹੀਂ। ਸਾਨੂੰ ਦੱਸ ਦੋ, ਉੱਥੇ ਅਸੀਂ ਲਖੀਰ ਆਪ ਕੱਢ ਦਿੰਦੇ ਆ, ਜਿੰਦਾ ਪਾ
ਜੇ ਸਹੀ ਹੋਣਗੇ ਫੇਰ ਹੀ ਅਗਲਾ।
ਬੱਟਾਂ ਹੀ ਆਪ ਆਵਾਂਗੇ, ਰੁਪਈਏ ਦੋ, ਅਸੀਂ ਬੱਟਾਂ ਪਹਿਲਾਂ ਹੀ ਬੱਟਾਂ ਪਾ ਦਾਂਗੇ।
ਗੱਲ ਨਹੀਂ ਰਹੀ ਹੁਣ।
ਨਹੀਂ ਨਹੀਂ, ਮੁੱਕਰ ਜਾਂਦੇ ਆ ਜਦੀ ਤਾਂ।
ਮੇਰੀਆਂ ਫਾਈਲਾਂ ਲੱਗੀਆਂ ਤੇ ਦਾ ਮੇਰੀ ਲੱਗੀ ਹੋਈ ਫਾਈਲ ਆ।
ਸਾਡੀਆਂ ਵੀ ਲੱਗੀਆਂ ਸਤੰਬਰ ਦੀਆਂ ਲੱਗੀਆਂ ਸਾਡੀਆਂ।
ਮੈਂ ਜਾ ਕੇ ਕਹਿ ਕੇ ਨਹੀਂ ਕਹਿੰਦਾ ਪੈਸੇ ਹੈ ਨਹੀਂ।
ਸਤੰਬਰ ਦੀ ਫਾਈਲ ਲੱਗੀ ਆ, ਮਹੀਨਾ ਹੋ ਗਿਆ, ਦਸ ਮਹੀਨੇ ਹੋ ਗਏ। ਇਹ ਵਿੱਚ ਹੀ ਆ।
ਤੂੰ ਘਰੇ ਬੈਠਾ।
ਕੋਈ ਨਹੀਂ, ਉਹ ਕਰ ਲਾਂਗੇ।
ਉਹ ਜਿਹੜਾ ਸਰਵੇ ਸੀ, ਜਿਹੜਾ ਪਿੱਛੇ ਦਾ ਜਿਹੜਾ ਇੱਕ ਦੋ ਬੰਦਿਆਂ ਦਾ ਕੇਸ ਐਸ ਉਹਦੇ ਹਾਂ, ਦੋਨਾਂ ਦਾ ਤੁਸੀਂ ਦੋ ਦੋ ਖਵਾਲੇ ਸਾਰੇ ਹੀ ਆ।
ਇਹ ਦੋ ਨੇ ਜੀ।
ਇੱਕੋ ਸੈਕਿੰਡ ਗੱਲ ਸੁਣ ਲਿਆ। ਤੇਈ ਤਰੀਕ ਤੇਈ ਸੰਨ ਦੇ ਵਿੱਚ ਅਸੀਂ ਤੋਲੇ ਰਾਤ ਨੂੰ ਐਸਡੀਐਮ ਰਾਤ ਨੂੰ ਸਾਨੂੰ ਕਹਿ ਕੇ ਜਾਂਦਾ ਵੀ ਤੁਹਾਡੇ ਅਸੀਂ ਖੇਤ 'ਚ ਨਹੀਂ ਵੜਦੇ, ਨਾ ਇਹਦੇ 'ਚ ਨਾ ਕਹਾਂ। ਛੱਬੀ ਸਤਾਈ ਮਸ਼ੀਨ 'ਚ ਰਾਤ ਤੜਕੋ ਤਿੰਨ ਵਜੇ ਆ ਕੇ ਮਸ਼ੀਨਾਂ ਵੜ
ਬਿਨਾਂ ਅਵਾਰਡ ਹੋਏ।
ਬਿਨਾਂ ਅਵਾਰਡ ਹੋਏ, ਸਾਡਾ ਅਵਾਰਡ ਪਾਸ ਨਹੀਂ ਹੋਇਆ। ਤੀਜਾ ਸਰਵਾ ਹੋਇਆ ਪੱਠਿਆਂ ਵਾਲਿਆਂ ਤੋਂ ਰੋਡ ਵਾਲਾ ਬੰਦਾ ਗੱਡੀ ਆਡੀ ਗੱਡੀ ਕਾਲੇ ਰੰਗ ਦੀ ਪੈਸੇ ਲੈ ਕੇ ਚਲੇ। ਨਹੀਂ ਯਾਰ, ਇੱਕ ਮਿੰਟ ਸੁਣ, ਬੋਲੀ ਜਾਂਦੀ ਤੂੰ ਨਾ ਆਪਦਾ ਬੋਲ। ਪ੍ਰੂਫ ਹੈਗਾ ਵਾ, ਪ੍ਰੂਫ ਬੰਦਾ ਮਰ ਗਿਆ, ਪ੍ਰੂਫ ਹੈਗਾ ਹੈਂ? ਪੈਸੇ ਲੈ ਕੇ ਪੱਠੇ ਬਚਾ ਕੇ ਇਧਰ ਨੂੰ ਸਾਡਾ ਧੱਕਿਆ, ਅਸੀਂ ਧੱਕੇ ਖਾਂਦੇ ਆ। ਆਹ ਪਹਿਲੇ ਐਸਡੀਐਮ ਨੇ ਵਧੀਆ ਰਿਸਪੌਂਸ ਦਿੱਤਾ ਜਿਹੜਾ ਸੀਗਾ, ਪਟਿਆਲੇ ਚਲੇ ਗਿਆ ਡੀਸੀ ਬਣ ਕੇ। ਦੂਜਾ ਆ ਉਹਨੇ ਵੀ ਥੋੜ੍ਹਾ ਜਿਹਾ ਆਹ ਮੈਡਮ ਦਾ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਆ ਪ੍ਰਧਾਨ ਜੀ ਕੋਲ ਤੂੰ
ਮੇਰੀ ਗੱਲ ਸੁਣੋ, ਕੋਈ ਨਹੀਂ, ਹੁਣ ਹੁਣ ਇਹ ਮਸਲਾ ਜਿਹਦਾ ਟਾਈਮ ਹੁੰਦਾ ਕੋਈ ਹੱਲ ਹੋਣ ਦਾ, ਜੇ ਮਸਲਾ ਨਹੀਂ ਹੱਲ ਕਰਨਗੇ ਇਹ ਆਪਦੇ ਘਰੇ ਆਪਾਂ।
ਅਸੀਂ ਤਾਂ ਜੁੱਤੀਆਂ ਟੁੱਟ ਕੇ ਤੁਰੇ ਫਿਰਦੇ ਉੱਥੇ।
ਅੱਜ ਬਾਈ ਜਿਹੜਾ ਫੈਸਲਾ ਹੋਇਆ ਉਹਦੇ ਦੇ ਵਿੱਚ ਇਹ ਕੰਮ ਨਹੀਂ ਕਰ ਸਕਣਗੇ, ਉਹਦੀ ਆਪਾਂ ਲਿਖਤ ਲੈਣੀ ਹੈ ਜਿੰਨਾ ਚਿਰ ਕਿਸਾਨਾਂ ਨੂੰ ਪੈਸੇ ਨਹੀਂ।
ਉਹ ਮਾਰਿਆ ਹੋਇਆ।
ਇਹਨਾਂ ਨੇ ਆਪਦਾ ਪ੍ਰੋਜੈਕਟ ਲੇਟ ਕਰਨਾ।
ਸਮਰਾਲੇ ਵਾਲਾ ਐਸਡੀਐਮ ਆਇਆ ਰਾਤ ਨੂੰ ਹੈਂ, ਇਹਨੂੰ ਮੁੰਡੇ ਨੂੰ ਪੈਸੇ ਦੇ ਗਏ, ਮੈਨੂੰ ਦੇ ਗਏ।
ਆ ਜਿਹੜਾ ਉਹ ਹੈਗਾ
ਜਿਹੜੀ ਫਸਲ ਵਾਹੀ ਆ ਸਾਡੀ।
ਜੀ, ਮੈਂ ਤੁਹਾਡਾ ਵਿਸ਼ਵਾਸ ਕਰ ਲੈਂਦਾ ਜੇ ਆ ਮੈਨੂੰ ਨਾ ਮੈਨੂੰ ਪੈਸੇ ਦਵਾਉਂਦੇ, ਮੈਂ ਤੁਹਾਡਾ ਵਿਸ਼ਵਾਸ ਜ਼ਰੂਰ ਕਰਦਾ।
ਆਹ ਦੇਖੋ।
ਇਹਦੀ ਫੋਟੋ ਤਾਂ ਹੀ ਲਈ ਹੈ।
ਹਾਂਜੀ।
ਕਿਉਂਕਿ ਸਾਨੂੰ ਪਤਾ ਲੱਗੇ ਕੀ ਹੋ ਰਿਹਾ। ਇਹ ਸਾਡੀ ਨੌਲੇਜ ਹੀ ਨਹੀਂ ਸੀ, ਮੈਡਮ ਦੀ ਨੌਲੇਜ ਵੀ।
ਇੱਥੇ ਕੁਛ ਹੋਰ ਕਹਿ ਦੇਣਾ ਕਹਾਂ ਜਾ ਕੇ।
ਐਸਡੀਐਮ ਰਜਨੀਸ਼ ਅਰੋੜਾ ਦੀ ਨੌਲੇਜ।
ਇਹਨਾਂ ਦੇ ਪੈਸਿਆਂ ਦਾ ਮੈਡਮ ਦੀ ਨੌਲੇਜ ਚ ਇੰਨਾ
ਅਸੀਂ ਇੰਨਾ ਸਟਾਫ ਉਰੇ ਹੈਗਾ, ਪੁਲਿਸ ਪ੍ਰਸ਼ਾਸਨ ਵੀ ਮੈਂ ਮੈਡਮ ਨਾਲ ਗੱਲ ਕਰੀ।
ਸਰ, ਮੈਂ ਉਹ ਜਿਹਨੇ ਐਨਐਚਆਈ ਨਾਲ ਕੰਪਰੋਮਾਈਜ਼ ਕੀਤਾ, ਉਹ ਬੰਦਾ ਮੈਂ ਇੱਥੋਂ ਇਹਨਾਂ ਨੂੰ ਰਾਹ ਦਿੱਤਾ, ਇਹ ਉਧਰ ਦੀ ਘੁੰਮ ਘੁੰਮ ਆਉਂਦੇ ਸੀ। ਮੈਨੂੰ ਸਰ ਨੇ
ਦੱਸ ਦਿਓ ਸਾਨੂੰ ਪਹਿਲਾਂ, ਜਵਾਬ ਦਿਓ ਗੱਲ ਦਾ ਸਾਨੂੰ।
ਨਹੀਂ, ਸਾਡੀ ਖਾਤਰ ਬਣ ਗਈਆਂ ਸੜਕਾਂ, ਨਾ ਨਾ ਲੋਕਾਂ ਦੀ ਖਾਤਰ।
ਜਵਾਬ ਦੇ ਮੈਨੂੰ। ਮੈਂ ਕਿਹਾ ਇੱਥੇ ਆ ਕੇ ਲੜਾਈ ਹੋਰ ਹੀ ਕੰਮ ਕਰੀ ਜਾਂਦੇ ਹੋ, ਸੱਦ ਨਾਲ ਹੋਰ ਸੱਦ ਕੇ ਨਾ ਇਹ ਵੀ ਸਾਡੇ ਆ, ਸਾਨੂੰ ਆਪਸ ਵਿੱਚ ਹੀ ਚਬੜਾ ਜਾਂਦੇ, ਸਾਨੂੰ ਆਪਸ ਵਿੱਚ ਹੀ ਚਮੜਾਉਂਦੇ ਆ ਇਹ।
ਰਹਿੰਦੇ ਆ ਹੁਣ ਅਣਾ ਤੇ
ਆਪਸ ਵਿੱਚ ਹੀ ਚਮੜਾਉਂਦੇ ਆ ਵੀ ਚਮੜ ਜੋ।
ਇਹਦਾ ਇਹਦਾ ਵੀ ਰਹਿੰਦਾ ਪੰਜਾਹ ਲੱਖ।
ਉਹ ਰਹਿੰਦੇ ਨੇ ਅਜੇ। ਜਦੋਂ ਫੋਨ ਲਾਉਨੇ ਆ, ਹੈ ਨਹੀਂ ਖਜ਼ਾਨੇ 'ਚ ਪੈਸੇ ਹੈ ਨਹੀਂ, ਕੀ ਹਾਲ ਹੈ?
ਛੇ ਛੇ ਮਹੀਨੇ ਹੋ ਗਏ ਲੱਗਿਆ ਨੂੰ ਪਿੰਡ ਦੇ ਆਪਣੇ ਸਾਹਿਬ
ਖਜ਼ਾਨੇ 'ਚ ਪੈਸੇ ਹੈ ਨਹੀਂ, ਪਰ ਜਦੋਂ ਫੋਨ ਲਾਉਨੇ ਆ ਬਸ ਉਦੋਂ ਆਹੀ ਗੱਲ ਆ, ਆਹੀ ਜਵਾਬ ਆ।
ਸਰਪੰਚ ਸਾਹਿਬ ਜਾ ਕੇ ਕਹਿੰਦੇ ਜੀ ਪੈਸੇ ਹੈ ਨਹੀਂ ਖਾਤੇ।
ਸਾਈਨ ਹੋਇਆ ਨੇ ਮੇਰੇ ਖਿਆਲ ਨਵੰਬਰ ਦੇ ਸਾਈਨ ਹੋਏ ਹੋਏ ਨੇ।
ਸਾਡੇ ਸਤੰਬਰ ਦੇ ਹੋਏ ਹੋਏ ਜੀ।
ਹਾਂ।
ਪਹਿਲੇ ਪੈਸੇ ਆਏ ਨੇ, ਪਹਿਲੇ ਪੈਸੇ ਨਹੀਂ ਹੈਗੇ, ਪੈਸੇ ਪਹਿਲੇ ਪੈਸੇ ਆਏ ਹੋਏ ਨੇ। ਆਹ ਅਣਹੜ ਅਣਹੜੇ ਦੇ ਰਹਿੰਦੇ ਨੇ ਇਹ।
ਤੁਹਾਡੇ ਸਾਰੇ ਪਿੰਡ ਦਾ ਪਟਿਆਲਿਓਂ ਵੀ ਪਾਸ ਹੋ ਚੁੱਕਿਆ।
ਹਾਂਜੀ ਹਾਂਜੀ।
ਜਿਨ੍ਹਾਂ ਨੇ ਪਟਿਆਲੇ ਕੇਸ ਲਾਏ ਸੀ, ਉਹਨਾਂ ਦਾ ਸਾਰਿਆਂ ਦਾ ਜਿੰਨੇ ਪਹਿਲਾਂ ਮਿਲ ਗਏ, ਕਿੰਨੇ ਕਿੰਨੇ ਮਿਲੇ ਆ ਪਹਿਲਾਂ ਤੁਹਾਨੂੰ?
ਪਹਿਲਾਂ ਜੀ ਬਹੱਤਰ ਲੱਖ ਦੇ ਹਿਸਾਬ ਨਾਲ ਪੇਮੈਂਟ ਸੀ।
ਤੁਹਾਨੂੰ ਤੇਰਾਂ ਤੇਰਾਂ ਲੱਖ ਰੁਪਈਆ ਪਟਿਆਲਿਓਂ ਹੋਰ ਪਾਸ ਹੋ ਚੁੱਕਿਆ ਤੁਹਾਡੇ ਪਿੰਡ ਦਾ।
ਠੀਕ ਹੈ।
ਉਹ ਵੀ ਅਸੀਂ ਮੰਗ ਰੱਖੀ ਆ।
ਉਹ ਤਾਂ ਅਜੇ ਵੱਖਰੇ ਨੇ ਜੀ, ਜਿਹੜੇ ਪਹਿਲੇ ਆ ਸਾਡੇ ਅਸਲੀ ਸਾਈਨ ਵੀ ਹੋਏ ਹੋਏ ਨੇ, ਸਾਰੇ ਸਾਈਨ ਹੋਏ ਨੇ ਵੀ ਹਾਂਜੀ ਪੈਸੇ ਪਏ।
ਪਹਿਲਾਂ ਲੱਗੀਆਂ ਹੋਈਆਂ, ਪਹਿਲਾਂ ਲੱਗੀਆਂ ਹੋਈਆਂ।
ਹਾਂ, ਪਹਿਲਾਂ ਉਹ ਤਾਂ ਲੱਗੀਆਂ ਹੋਈਆਂ ਨੇ ਆਪਣੀਆਂ ਪਹਿਲੀਆਂ।
ਹੁਣ ਵੀਰੇ ਇੱਥੇ ਗੱਲ ਹੋਈ ਆ, ਉਹਨਾਂ ਨੇ ਜਿਵੇਂ ਆਪਾਂ ਹੁਣ ਜਿਹੜੇ ਪ- ਕਿਸਾਨਾਂ ਦੇ ਰਹਿੰਦੇ ਆ ਪੈਸੇ, ਉਹਨਾਂ ਨੂੰ ਐਸ ਡੀ ਐਮ ਸਾਹਿਬ ਦਫ਼ਤਰ ਸੱਦਿਆ ਵਾ ਕੱਲ੍ਹ ਨੂੰ, ਅਤੇ ਉੱਥੇ ਜਾ ਕੇ ਗੱਲ ਹੋਊਗੀ ਬਾਕੀ, ਕਿਉਂਕਿ ਹੁਣ ਇੱਥੇ ਤਾਂ ਪ੍ਰੋਪਰ ਉਹ ਕਹਿੰਦੇ ਐਸ ਡੀ ਐਮ ਮੈਡਮ ਆਪ ਆਈ ਨਹੀਂ ਸੀਗੀ ਇੱਥੇ, ਅਤੇ ਉਹ ਉੱਥੇ ਉਹਨਾਂ ਨੇ ਦਫ਼ਤਰ ਸੱਦਿਆ ਵਾ ਆਪਣੇ, ਉੱਥੇ ਜਾਣਗੇ ਕਿਸਾਨ ਅਤੇ ਉੱਥੇ ਜਾ ਕੇ ਗੱਲ ਕਰਾਂਗੇ ਕੀ ਇਹਦੇ ਬਾਰੇ ਬਣਦਾ ਆਪਣਾ। ਅਤੇ ਬਾਕੀ ਅਪਡੇਟ ਤੁਹਾਨੂੰ ਬਾਅਦ 'ਚ ਦੇਵਾਂਗੇ। ਪੁਲਿਸ ਫੋਰਸ ਵੀ ਜਿਵੇਂ ਕਿ ਆਹ ਦੇਖ ਸਕਦੇ ਹੋ ਮੁੜੀ ਮੁੜ ਪਈ ਆ ਇੱਥੋਂ ਕਿ ਕਲੀਅਰ ਹੋਣਾ ਸ਼ੁਰੂ ਹੋ ਗਿਆ ਵਾ। ਬਾਕੀ ਕੰਮ ਬਾਈ ਉਹਨਾਂ ਚਿਰ ਰੋਕਤਾ ਵਾ, ਮਸ਼ੀਨਾਂ ਦੇਖ ਲਿਓ ਇੱਧਰ ਇਹਨਾਂ ਨੇ ਸਾਈਡ 'ਤੇ ਲਾ ਦੇਣੀਆਂ ਇੱਥੇ, ਅਤੇ ਉਹਨਾਂ ਚਿਰ ਕੰਮ ਨਹੀਂ ਹੋਊਗਾ ਜਿੰਨਾ ਚਿਰ ਲੋਕਾਂ ਦੇ ਪੈਸੇ ਨਹੀਂ ਮਿਲਣਗੇ। ਅਤੇ ਬਾਕੀ ਦੇਖਦੇ ਹਾਂ ਜਾ ਕੇ ਐਸ ਡੀ ਐਮ ਦਫ਼ਤਰ ਜਾ ਕੇ ਦੇਖਦੇ ਹਾਂ ਕੀ ਬਣਦਾ ਵਾ ਕੱਲ੍ਹ ਨੂੰ ਉੱਥੇ। ਆਹ ਮਸ਼ੀਨਾਂ ਇਹਨਾਂ ਨੇ ਹੁਣ ਸਾਈਡ 'ਤੇ ਲਾਉਣੀਆਂ ਬਾਈ ਸ਼ੁਰੂ ਕਰਤੀਆਂ। ਇੱਕ ਗੱਲ ਬਾਈ ਹੋਰ ਸੋਚਣ ਵਾਲੀ ਆ, ਤੁਸੀਂ ਆਹ ਦੇਖ ਲਓ, ਰੋਡ ਵਾਲੇ ਪੈਸੇ ਸਰਕਾਰ ਤੋਂ ਦਿੱਤੇ ਨਹੀਂ ਜਾ ਰਹੇ ਹੈਗੇ ਅਤੇ ਇਹ ਚੌਵੀ ਹਜ਼ਾਰ ਕਿੱਲਾ ਅਕਵਾਇਰ ਕਰਨ ਨੂੰ ਫਿਰਦੀ ਹੈ ਇੱਥੇ, ਅਤੇ ਚੌਵੀ ਹਜ਼ਾਰ ਕਿੱਲੇ ਦੇ ਪੈਸੇ ਕੌਣ ਦੇਊਗਾ? ਪਹਿਲਾਂ ਰੋਡ ਵਾਲੇ ਪੈਸੇ ਤਾਂ ਲੋਕਾਂ ਨੂੰ ਮਿਲ ਨਹੀਂ ਰਹੇ, ਅੜੇ ਹੋਏ ਆ ਪੈਸੇ, ਅਤੇ ਐਡਾ ਪ੍ਰੋਜੈਕਟ ਲਾਉਣ ਨੂੰ ਫਿਰਦੇ ਆ, ਉਹਦੇ ਮਤਲਬ ਉਹ ਤਾਂ ਫਿਰ ਜਮਾਂ ਹੀ ਨਹੀਂ ਮਿਲਣੇ ਹੈਗੇ ਆਪਾਂ ਨੂੰ ਪੈਸੇ, ਕੁਛ ਵੀ ਨਹੀਂ ਮਿਲਣਾ ਉਹਦੇ 'ਚ। ਅਤੇ ਸਿਆਣੇ ਬਣੋ, ਇਹਦਾ ਵਿਰੋਧ ਕਰੋ ਚੀਜ਼ ਦਾ ਕਿ ਜ਼ਮੀਨਾਂ ਹੱਥੋਂ ਨਾ ਜਾਣ ਦਿਓ, ਨਹੀਂ ਲੋਕਾਂ ਸਾਰਿਆਂ ਨੇ ਪਛਤਾਉਣਾ ਬਈ ਆਪਾਂ ਇੱਥੇ। ਅਤੇ ਜਦੋਂ ਵੀ ਕਿਤੇ ਹੁਣ ਧਰਨਾ ਧੁਰਨਾ ਲੱਗਦਾ ਬਈ ਜਾਇਆ ਕਰੋ ਨਾਲ, ਐ ਨਹੀਂ ਕਹਿ ਕੇ ਸਰ ਹੁਣ ਅੱਗੇ ਆਪਣਾ ਨਹੀਂ ਆਉਂਦੀ ਜਾਂ ਫਲਾਨਾ ਤਾਂ, ਇਹ ਸਭ ਲਪੇਟੇ 'ਚ ਆਉਣੇ ਆ ਬਈ ਸਰਕਾਰ ਦੇ, ਇੱਕ ਇੱਕ ਕਰਕੇ ਇਹਨਾਂ ਨੇ ਸਭ ਲੈ ਲੈਣੇ ਆ ਲਪੇਟੇ 'ਚ। ਤਾਂ ਹੀ ਬਈ ਸਪੋਰਟ ਕਰਿਆ ਕਰੋ ਸਾਰੇ ਅਤੇ ਕਿਤੇ ਵੀ ਇਕੱਠ 'ਚ ਜਾਇਆ ਕਰੋ।